ਪ੍ਰਭ ਬਾਣੀ ਸ਼ਬਦ ਸੁਭਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ। ਗਾਵਹੁ ਸੁਣਹੁ ਪੜਹੁ ਨਿਤ ਭਾਈ, ਗਾਵਹੁ ਸੁਣਹੁ ਪੜਹੁ ਨਿਤ ਭਾਈ, ਗੁਰ ਪੂਰੈ ਤੂ ਰਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ। Kar ishnan simar prabh apna, kar ishnaan simar prabh apna, ਮਨ ਤਨ ਭਏ ਅਰੋਗਾ, ਮਨ ਤਨ ਭਏ ਅਰੋਗਾ। ਕੋਟਿ ਬਿਘਨ ਲਾਥੇ ਪ੍ਰਭ ਸਰਣਾ, ਕੋਟਿ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ, ਪ੍ਰਗਟੇ ਭਲੇ ਸੰਜੋਗਾ। ਗਾਵਹੁ ਸੁਣਹੁ ਪੜਹੁ ਨਿਤ ਭਾਈ, ਗਾਵਹੁ ਸੁਣਹੁ ਪੜਹੁ ਨਿਤ ਭਾਈ, ਗੁਰ ਪੂਰੈ ਤੂ ਰਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ। ਗਾਵਹੁ ਸੁਣਹੁ ਪੜਹੁ ਨਿਤ ਭਾਈ, gavo suno ਪੜੋ ਨਿਤ ਭਾਈ ਗੁਰ ਪੂਰੈ ਰਾਖਿਆ। ਪ੍ਰਭ ਬਾਣੀ ਸਬਦ ਸੁਭਾਖਿਆ, ਪ੍ਰਭ ਬਾਣੀ ਸਬਦ ਸੁਭਾਖਿਆ। ਸਾਚਾ ਸਾਹਿਬ ਮਿੱਤ ਵਡਾਈ, ਸਾਚਾ ਸਾਹਿਬ ਮਿੱਤ ਵਡਾਈ, ਭਗਤ ਵਚਨ ਦਇਆਲਾ, ਭਗਤ ਵਚਨ ਦਇਆਲਾ। santa Ki paij rakhda aayea, santa Ki paij rakhda aayea, ਆਪ ਬਿਰਦ ਪ੍ਰਤਿਪਾਲਾ, ਆਪ ਪ੍ਰਤਿਪਾਲਾ। ਗਾਵਹੁ ਸੁਣਹੁ ਪੜਹੁ ਨਿਤ ਭਾਈ, ਗਾਵਹੁ ਸੁਣਹੁ ਪੜਹੁ ਨਿਤ ਭਾਈ ਗੁਰ ਪੂਰੈ ਤੂ ਰਾਖਿਆ। ਪ੍ਰਭ ਬਾਣੀ ਸਬਦ ਸੁਭਾਖਿਆ, ਪ੍ਰਭ ਬਾਣੀ ਸਬਦ ਸੁਭਾਖਿਆ। ਗਾਵਹੁ ਸੁਣਹੁ ਪੜਹੁ ਨਿਤ ਭਾਈ, ਗਾਵਹੁ ਸੁਣਹੁ ਪੜਹੁ ਨਿਤ ਭਾਈ ਗੁਰ ਪੂਰੈ ਰਾਖਿਆ। ਪ੍ਰਭ ਬਾਣੀ ਸਬਦ ਸੁਭਾਖਿਆ, ਬਾਣੀ ਸ਼ਬਦ ਸੁਭਾਖਿਆ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ। ਸਰਬ ਵੇਲਾ ਮੁਖ ਪਾਵੋ, ਸਰਬ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ, ਜਰਾ ਮਰਾ ਤਾਪ ਸਭ ਨਾਠਾ। ਗੁਰੂ ਗੋਬਿੰਦ ਨਿਤ ਗਾਵੋ, ਗੁਰੂ ਗੋਬਿੰਦ ਨਿਤ ਗਾਵੋ। ਗਾਵੋ ਸੁਣੋ ਪੜੋ ਨਿਤ ਭਾਈ, ਗਾਵੋ ਸੁਣੋ ਪੜੋ ਨਿਤ ਭਾਈ, ਪੂਰੈ ਤੂੰ ਰਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ। ਗਾਵੋ ਸੁਣੋ ਪੜੋ ਨਿਤ ਭਾਈ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ। suni ardas swami mere, ਸਰਬ ਕਲਾ ਮਨ ਸਰਬ ਕਲਾ ਮਨ ਆਈ। ਪ੍ਰਗਟ ਭਈ ਸਗਲੇ ਜੁਗ ਅੰਦਰ, ਪ੍ਰਗਟ ਭਈ ਸਗਲੇ ਜੁਗ ਅੰਦਰ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਗਾਵੋ ਸੁਣੋ ਪੜੋ ਨਿਤ ਭਾਈ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ। ਗਾਵੋ ਸੁਣੋ ਪੜੋ ਨਿਤ ਭਾਈ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ। ਵਾਹਿਗੁਰੂ। ਗੁਰੂ ਕੀ ਸਾਜੀ ਨਿਵਾਜੀ, ਗੁਰੂ ਨੂੰ ਪਿਆਰੀ ਸਾਧ ਸੰਗਤ ਜੀ, ਸਾਰੇ ਹੀ ਆਪਾਂ ਬਹੁਤ ਵਡਭਾਗੇ ਹਾਂ ਜਿਹੜੇ ਕਿ ਸਤਿਗੁਰੂ ਦੀ ਹਜ਼ੂਰੀ ਵਿੱਚ ਬੈਠੇ ਹੋ, ਔਰ ਉਹ ਬੱਚੇ ਧੰਨਤਾ ਦੇ ਯੋਗ ਹਨ, ਉਹਨਾਂ ਦੇ ਮਾਤਾ ਪਿਤਾ ਧੰਨਤਾ ਦੇ ਯੋਗ ਹਨ, ਜਿਹੜੇ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਪ੍ਰਾਪਤ ਕੀਤੀ। ਸਾਧ ਸੰਗਤ, ਬਾਣੀ ਨੂੰ ਦੱਸਿਆ ਕਿ ਤਿਨ ਧੰਨ ਜਣੇ ਦੀ ਮਾਉ ਆਏ ਸਫਲ ਸੀ।
ਉਹਨਾਂ ਦੀਆਂ ਮਾਵਾਂ ਨੂੰ ਧੰਨਤਾ ਦੱਸਿਆ ਜਿਨ੍ਹਾਂ ਦੇ ਬੱਚੇ ਗੁਰੂ ਕੀ ਬਾਣੀ ਨਾਲ ਜੁੜ ਜਾਂਦੇ ਨੇ, ਪਰਮੇਸ਼ਰ ਦੇ ਨਾਮ ਦੇ ਨਾਲ ਜੁੜਦੇ ਨੇ। ਅਜੋਕੇ ਸਮੇਂ ਦੇ ਵਿੱਚ, ਅੱਜ ਦੇ ਸਮੇਂ ਵਿੱਚ ਬੜੀ ਲੋੜ ਹੈ ਇਸ ਪ੍ਰਚਾਰ ਦੀ, ਜਿਹੜੀ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਸੰਤ ਮਹਾਰਾਜ ਸੰਤ ਬਾਬਾ ਸਤਪਾਲ ਸਿੰਘ ਜੀ ਔਰ ਬਾਬਾ ਜੋਗਾ ਸਿੰਘ ਜੀ, ਜਿਨ੍ਹਾਂ ਦਾ ਬਹੁਤ ਵੱਡਾ ਇਹ ਉਪਰਾਲਾ ਹੈ। ਅੱਜ ਦੇ ਨਵੇਂ ਬੱਚਿਆਂ ਨੂੰ ਗੁਰੂ ਕੀ ਬਾਣੀ ਨਾਲ ਜੋੜਿਆ, ਗੁਰੂ ਕੀ ਬਾਣੀ ਦੀ ਸਿੱਖਿਆ, ਬਾਣੀ ਦੀ ਸੰਥਿਆ, ਇਤਿਹਾਸ ਦੇ ਬਾਰੇ ਦੱਸਿਆ। ਕਿਉਂਕਿ ਜੇ ਛੋਟੇ ਸਮੇਂ ਤੋਂ ਛੋਟੇ ਬੱਚਿਆਂ ਨੂੰ ਸਤਸੰਗ ਦੇ ਸਿੱਖਿਆ ਦਿੱਤੀ ਜਾਵੇ ਨਾ, ਤਾਂ ਫਿਰ ਪਤਿਤ ਹੋਣ ਤੋਂ ਸਾਡੇ ਬੱਚੇ ਬਚ ਜਾਣਗੇ। ਅੱਜ ਦਾ ਸਮਾਂ ਤੁਸੀਂ ਦੇਖਦੇ ਹੋ ਕਿੰਨਾ ਨਸ਼ਾ ਚੱਲਦਾ ਹੈ ਤੇ ਕਿਸ ਤਰ੍ਹਾਂ ਕਿੱਧਰ ਨੂੰ ਤੁਰੇ ਜਾਂਦੇ ਨੇ। ਦੇਖੋ, ਛੋਟੇ ਬੱਚਿਆਂ ਨੂੰ ਸਿੱਖਿਆ ਦਿੱਤੀ, ਬਾਬਾ ਫਰੀਦ ਜੀ ਦੀ ਮਾਤਾ ਨੇ ਸਿੱਖਿਆ ਦਿੱਤੀ ਛੋਟੇ ਹੁੰਦੇ, ਪਰਮੇਸ਼ਰ ਦੀ ਸਿੱਖ ਸਲਾਹ ਦੱਸੀ, ਪਰਮੇਸ਼ਰ ਦੇ ਨਾਲ, ਖੁਦਾ ਦੇ ਨਾਲ ਜੋੜਿਆ, ਤਾਂ ਉਹਨਾਂ ਨੇ ਕਿੱਡੀ ਵੱਡੀ ਪਦਵੀ ਪ੍ਰਾਪਤ ਕੀਤੀ ਨਾਮ ਜਪ। ਪਰਮੇਸ਼ਰ ਵਾਹਿਗੁਰੂ ਦੇ ਵਿੱਚ ਅਭੇਦ ਹੋ ਗਏ। ਛੋਟੇ ਬੱਚੇ ਨੂੰ ਹੀ ਧਰੂ ਭਗਤ ਦੀ ਮਾਤਾ ਨੇ ਸਿੱਖਿਆ ਦਿੱਤੀ ਕਿ ਪੁੱਤਰ, ਜੇ ਸੁੱਖ ਚਾਹੁੰਦਾ, ਰਾਜ ਭਾਗ ਰਾਜ ਭਾਗ ਚਾਹੁੰਦਾ ਹੈ, ਤਾਂ ਫਿਰ ਪਰਮੇਸ਼ਰ ਦਾ ਨਾਮ ਜਪਣਾ ਪਵੇਗਾ। ਦੇਖ ਲਓ, ਨਾਮ ਜਪਿਆ ਤੇ ਅਟਲ ਪਦਵੀ ਪ੍ਰਾਪਤ ਕੀਤੀ। ਬਾਣੀ ਵਿੱਚ ਉਹਨਾਂ ਦਾ ਨਾਮ ਲਿਆ ਗਿਆ ਹੈ ਕਿ ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰਿ ਜੈਸੇ। ਪ੍ਰਹਿਲਾਦ ਜੀ ਨੂੰ ਗਰਭ ਦੇ ਵਿੱਚ ਹੀ ਸਿੱਖਿਆ ਮਿਲੀ। ਇਸ ਤਰ੍ਹਾਂ ਸਾਧ ਸੰਗਤ, ਮੈਂ ਬਹੁਤਾ ਲੰਮਾ ਸਮਾਂ ਨਾ ਲਵਾਂ, ਬੇਨਤੀ ਇਹ ਕਰਦਾ ਕਿ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਮਾਤਾ ਪਿਤਾ ਨੂੰ ਲੋੜ ਹੈ, ਪਹਿਲਾਂ ਆਪ ਗੁਰੂ ਨਾਲ ਜੁੜੋ, ਗੁਰੂ ਵਾਲੇ ਬਣੀਏ, ਗੁਰੂ ਨਾਲ ਜੁੜੀਏ ਤੇ ਆਪਣੇ ਬੱਚਿਆਂ ਨੂੰ ਵੀ ਜੋੜੀਏ। ਇਹ ਧੰਨਤਾ ਦੇ ਯੋਗ ਹੈ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ ਮਹਾਂਪੁਰਸ਼ਾਂ ਵੱਲੋਂ। ਬਹੁਤ ਹੀ ਸਾਰੇ ਆਪ ਜੀ ਵਧਾਈ ਦੇ ਪਾਤਰ ਹੋ ਜਿਨ੍ਹਾਂ ਦੇ ਬੱਚੇ ਜੁੜੇ ਨੇ, ਜਿਨ੍ਹਾਂ ਨੇ ਜੁੜਨ ਦਾ ਪ੍ਰਣ ਕੀਤਾ ਹੈ, ਸਾਰੇ ਵਧਾਈ ਦੇ ਪਾਤਰ ਹੋ। ਸਤਿਗੁਰੂ ਕਹਿੰਦੇ ਨੇ, ਗੁਰੂ ਨਾਨਕ ਦਾ ਉਪਦੇਸ਼ ਹੈ, kar ishnan simar prabh apna ਮਨ ਤਨ ਭਏ ਅਰੋਗਾ, ਕੋਟਿ ਬਿਘਨ ਲਾਥੇ ਪ੍ਰਭ ਸਰਣਾ ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵਹੁ ਸੁਣਹੁ ਪੜਹੁ ਨਿਤ ਭਾਈ ਗੁਰ ਪੂਰੈ ਤੂ ਰਾਖਿਆ। ਇਹ ਬਾਣੀ ਸਤਿਗੁਰੂ ਕਹਿੰਦੇ ਰੋਜ਼ ਹਰ ਪਲ ਹਰ ਦਮ ਗਾਓ, ਸੁਣੋ, ਪੜੋ।
ਤੇ ਗੁਰੂ ਦੀ ਫਿਰ ਕਿਰਪਾ ਹੋਵੇਗੀ ਜੇ ਬਾਣੀ ਨਾਲ ਜੁੜਾਂਗੇ, ਬੱਚਿਆਂ ਨੂੰ ਜੋੜਾਂਗੇ ਤੇ ਸਾਧ ਫਿਰ ਸਾਡੀ ਜਿਹੜੀ ਸਿੱਖੀ ਹੈ ਇਹ ਤਾਂ ਹੀ ਰਹਿ ਸਕਦੀ ਹੈ, ਨਹੀਂ ਤਾਂ ਅੱਜ ਬੜਾ ਸਮਾਂ ਐਸਾ ਚੱਲ ਰਿਹਾ। ਤਾਂ ਤੇ ਸਾਧ ਸੰਗਤ ਆਓ, ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰਿਆਂ ਤੇ, ਸਾਨੂੰ ਇਹ ਸਤਿਗੁਰੂ ਰਹਿਮਤ ਬਖਸ਼ਿਸ਼ ਕਰਨ ਕਿ ਸਾਨੂੰ ਆਪਣੇ ਚਰਨਾਂ ਦੇ ਨਾਲ ਜੁੜਨ ਦੀ ਸਮਰੱਥਾ ਬਖਸ਼ਿਸ਼ ਕਰਨ, ਸਾਡੇ ਬੱਚਿਆਂ ਨੂੰ ਬਲ ਬੁੱਧੀ ਇਹ ਸਮਰੱਥਾ ਬਖਸ਼ਿਸ਼ ਕਰਨ, ਸਤਿਗੁਰੂ ਆਪਣੇ ਚਰਨਾਂ ਦੇ ਨਾਲ ਜੋੜ ਲੈਣ ਸਾਰਿਆਂ ਨੂੰ। ਤੇ ਸਾਧ ਸੰਗਤ ਆਓ, ਸਮੇਂ ਦੀ ਸਮਾਪਤੀ ਹੈ। ਸਾਰਿਆਂ ਦਾ ਧੰਨਵਾਦ, ਸੰਗਤ ਦਾ ਕੋਟ ਕੋਟ ਧੰਨਵਾਦ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਮਹਾਂਪੁਰਸ਼ਾਂ ਦਾ, ਸੰਤ ਬਾਬਾ ਸੁਖਪਾਲ ਸਿੰਘ ਜੀ ਉਹਨਾਂ ਦਾ ਧੰਨਵਾਦ ਹੈ, ਔਰ ਬਾਬਾ ਜੋਗਾ ਸਿੰਘ ਜੀ ਜਿਨ੍ਹਾਂ ਦਾ ਦਿਨ ਰਾਤ ਹੀ ਇਹ ਜਥਾ ਗੁਰਮਤਿ ਦੇ ਪ੍ਰਚਾਰ ਵਿੱਚ ਲੱਦਿਆ ਹੋਇਆ ਹੈ, ਦਿਨ ਰਾਤ ਇੱਕ ਕਰਕੇ ਪ੍ਰਚਾਰ ਕਰਦੇ ਨੇ। ਸਾਧ ਸੰਗਤ ਬਹੁਤ ਹੀ ਵਡਭਾਗੇ ਹਨ, ਬੜੀ ਸਤਿਗੁਰੂ ਜੀ ਦੀ ਕਿਰਪਾ ਹੈ। ਸਤਿਗੁਰੂ ਰਹਿਮਤ ਕਰਨ, ਇਹਨਾਂ ਨੂੰ ਹੋਰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ। ਇਹਨਾਂ ਦਾ ਸਾਰਿਆਂ ਦਾ ਧੰਨਵਾਦ। ਸਾਧ ਸੰਗਤ ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਇਤਨੀ ਕੁ ਹਾਜ਼ਰੀ ਆਪ ਜੀ ਨੇ ਪ੍ਰਵਾਨ ਕਰ ਲੈਣੀ। ਇੱਥੇ ਹੀ ਸਾਰੇ ਹੀ ਬੁਲਾਓ ਫਤਿਹ, ਰਸਨਾ ਕਰੋ ਪਵਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਮੁਖ ਪਿਆਰੇ ragi ਜਥਾ ਗੁਰਦੁਆਰਾ ਈਸ਼ਰਪੁਰੀ ਰਾੜਾ ਸਾਹਿਬ ਛਾਹਠ ਚੁਰਾਸੀ ਤੋਂ, ਜਿਨ੍ਹਾਂ ਨੇ ਬਹੁਤ ਹੀ ਰਸ ਭਿੰਨਾ kirtan ਕਰਕੇ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜ ਰਿਹਾ ਹੈ ਜੋੜਿਆ ਹੈ। ਮਹਾਂਪੁਰਸ਼ਾਂ ਵੱਲੋਂ, ਸਮੂਹ ਪ੍ਰਬੰਧਕਾਂ ਵੱਲੋਂ, ਦਾਸਾਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਤਿਨਾਂ ਦੇ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ, ਜੋ ਕਿ ਬਹੁਤ ਹੀ ਸਾਡੇ ਸਮੂਹ ਜਥੇ ਦੇ ਮੈਂਬਰਾਂ ਨਾਲ ਸਹਿਯੋਗ ਕਰਕੇ ਜਦੋਂ ਵੀ ਲੋੜ ਹੁੰਦੀ ਹੈ ਸਾਥ ਦਿੰਦੇ ਹਨ। ਸੋ ਬਹੁਤ ਬਹੁਤ ਧੰਨਵਾਦ ਹੈ। ਸੋ ਹੁਣ ਸਾਡੇ ਸਤਿਕਾਰਯੋਗ ਬਹੁਤ ਹੀ ਗੁਰਮੁਖ ਪਿਆਰੀ ਰੂਹ ਸਤਿਗੁਰੂ ਜੀ ਦੀ ਕਿਰਪਾ ਦੇ ਪਾਤਰ, ਜਿਨ੍ਹਾਂ ਨੇ ਇੱਥੇ ਪੰਜਾਬ ਦੇ ਵਿੱਚ ਰਹਿੰਦਿਆਂ, ਹੁਸ਼ਿਆਰਪੁਰ ਵਿੱਚ ਰਹਿੰਦਿਆਂ, ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ ਵੀ ਪ੍ਰਿੰਸੀਪਲ ਦੇ ਅਹੁਦੇ ਤੇ ਰਹਿੰਦਿਆਂ, ਕੇਟਰੀ ਸਕੂਲ ਦੇ ਵਿੱਚ ਵੀ ਪ੍ਰਿੰਸੀਪਲ ਦੇ ਅਹੁਦੇ ਤੇ ਰਹਿੰਦਿਆਂ ਸੇਵਾ ਸੇਵਾ ਨਿਭਾਈ, ਸੇਵਾ ਕੀਤੀ। ਗੁਰਬਾਣੀ ਦਾ ਫਰਮਾਨ ਹੈ, ਨੰਗ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਸਤਿਗੁਰੂ ਜੀ ਦੇ ਫਰਮਾਨ ਦੇ ਮੁਤਾਬਕ ਪ੍ਰਿੰਸੀਪਲ ਸਾਹਿਬ ਅੱਜ ਕੱਲ੍ਹ ਪਿਛਲੇ ਤਿੰਨ ਚਾਰ ਸਾਲ ਤੋਂ ਤਕਰੀਬਨ ਉੱਤਰ ਪ੍ਰਦੇਸ਼ ਦੇ ਵਿੱਚ ਕਾਨਪੁਰ ਸ਼ਹਿਰ ਹੈ, ਉੱਥੇ ਇੱਕ ਮਹਾਂਪੁਰਸ਼ ਸੰਤ ਬਾਬਾ ਮੋਹਨ ਸਿੰਘ ਜੀ ਹੋਏ ਹਨ। ਉਹਨਾਂ ਨੇ ਬੜੇ ਸਕੂਲ, ਕਾਲਜ ਤੇ ਗੁਰੂ ਘਰਾਂ ਦੀ ਸੇਵਾ ਕਰਾਈ ਉਸ ਇਲਾਕੇ ਦੇ ਵਿੱਚ। ਉਹਨਾਂ ਦੁਆਰਾ ਇੱਕ ਬਣਾਇਆ ਗਿਆ ਸਕੂਲ, ਉਸ ਸਕੂਲ ਦੇ ਵਿੱਚ ਬਤੌਰ ਪ੍ਰਿੰਸੀਪਲ ਸੇਵਾ ਕਰ ਰਹੇ ਹਨ। ਮੈਂ ਵੀ ਪਿਛਲੇ ਸਾਲ ਇਹਨਾਂ ਦੇ ਸੱਦੇ ਤੇ ਉੱਥੇ ਤਿੰਨ ਚਾਰ ਦਿਨ ਜਾ ਕੇ ਆਏ ਕਾਨਪੁਰ, ਤੇ ਬੜਾ ਇਹਨਾਂ ਨੇ ਉੱਥੇ ਵੀ ਕਈ ਰੂਹਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ, ਆਪ ਵੀ ਜੁੜੇ ਹੋਏ ਨੇ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਵਿੱਤਰ ਪਾਵਨ ਸਰੂਪ ਇਹਨਾਂ ਨੇ ਆਪਣੇ ਘਰ ਵਿਖੇ, ਆਪਣਾ ਘਰ ਨਹੀਂ ਗੁਰੂ ਕਾ ਘਰ ਕਹਿੰਦੇ ਨੇ ਹਮੇਸ਼ਾ, ਇਹ ਗੁਰੂ ਸਾਹਿਬ ਦੇ ਘਰ ਵਿੱਚ ਆਪ ਰਹਿੰਦੇ ਨੇ, ਇੱਦਾਂ ਕਿਹਾ ਕਰਦੇ ਹੈ। ਸਤਿਗੁਰੂ ਜੀ ਦੇ ਸਰੂਪ ਪ੍ਰਕਾਸ਼, ਸਵੇਰੇ ਸ਼ਾਮ ਦੀ ਸੇਵਾ, ਨਿਤਨੇਮ ਸਿਮਰਨ, ਬੜਾ ਉੱਚਾ ਸੁੱਚਾ ਸਤਿਗੁਰਾਂ ਨੇ ਜੀਵਨ ਬਖਸ਼ਿਆ ਹੈ। ਉਹ ਆਪ ਜੀ ਨੂੰ ਸਮਾਪਤੀ ਤੇ ਚੰਦ ਮਿੰਟ ਆਪ ਜੀ ਨਾਲ ਸਾਂਝ ਪਾਉਣਗੇ। ਉਹ ਤੋਂ ਬਾਅਦ ਆਪਾਂ ਆਨੰਦ ਸਾਹਿਬ ਪੜ੍ਹ ਕੇ ਫਿਰ ਅਰਦਾਸ ਕਰਾਂਗੇ। ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕੀਤਾ ਜਾਵੇਗਾ, ਅਰਦਾਸ ਬੇਨਤੀ ਹੋਏਗੀ, ਫਿਰ ਹੁਕਮਨਾਮੇ ਤੋਂ ਉਪਰੰਤ ਦੇਗ ਵਰਤਾਈ ਜਾਏਗੀ। ਸਾਰਿਆਂ ਨੇ ਲੰਗਰ ਛਕੇ ਤੋਂ ਬਿਨਾਂ ਨਹੀਂ ਜਾਣਾ, ਕਿਸੇ ਨੇ ਲੰਗਰ ਛਕ ਕੇ ਹੀ ਜਾਣਾ। ਭਾਈ ਸਾਹਿਬ ਨੇ ਬੇਨਤੀ ਹੈ। ਆਓ ਜੀ ਸਤਿਕਾਰਯੋਗ ਪ੍ਰਿੰਸੀਪਲ ਗੁਰਵਿੰਦਰ ਸਿੰਘ ਜੀ ਆਪ ਜੀ ਨੂੰ ਗੁਰੂ ਚਰਨਾਂ ਨਾਲ ਜੋੜ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੇ ਪਿਆਰੇ ਪਿਆਰੇ ਬੱਚਿਓ, ਗੁਰੂ ਰੂਪ ਸਾਧ ਸੰਗਤ ਜੀਓ, ਬਾਬਾ ਜੀ ਨੇ ਬਹੁਤ ਜ਼ਿਆਦਾ ਵਡਿਆਈ ਕਰ ਦਿੱਤੀ ਹੈ। ਮੈਂ ਇਸ ਇੰਨੀ ਵਡਿਆਈ ਦੇ ਯੋਗ ਨਹੀਂ ਹਾਂ। ਜਿਵੇਂ ਮਹਾਰਾਜ ਜੀ ਦਾ ਸੇਵਾ ਕਰਵਾਉਂਦੇ ਨੇ, ਉਵੇਂ ਹੀ ਥੋੜ੍ਹੀ ਬਹੁਤ ਚਲੋ ਮਹਾਰਾਜ ਦੇ ਆਸ਼ੀਰਵਾਦ ਨਾਲ, ਬਾਬਾ ਜੀ ਦੇ ਆਸ਼ੀਰਵਾਦ ਨਾਲ ਕਰੀ ਜਾ ਰਹੇ ਹਾਂ। ਪਿਆਰੇ ਬੱਚਿਓ, ਅਸੀਂ ਸਾਰੇ ਸਿੱਖ ਹਾਂ। ਅਸੀਂ ਸਾਰੇ ਹੀ ਸਿੱਖ ਧਰਮ ਦੇ ਨਾਲ ਜੁੜੇ ਹੋਏ ਹਾਂ। ਤੇ ਮੈਂ ਤੁਹਾਨੂੰ ਅੱਜ ਦੱਸਣਾ ਚਾਹਾਂਗਾ ਕਿ ਸਿੱਖ ਧਰਮ ਜਿੰਨੇ ਵੀ ਸੰਸਾਰ ਦੇ ਧਰਮ ਹਨ, ਅਗਰ ਅਸੀਂ ਉਹਨਾਂ ਦੀ ਪੜਚੋਲ ਕਰੀਏ, ਸਾਰੇ ਧਰਮਾਂ ਦਾ ਐਨਾਲਿਸਿਸ ਕਰੀਏ, ਤੇ ਸਿੱਖ ਧਰਮ ਸਭ ਤੋਂ ਵੱਧ ਸਾਇੰਟੀਫਿਕ ਧਰਮ ਹੈ। ਪਰ ਮੈਨੂੰ ਤਾਂ ਐਵੇਂ ਲੱਗਦਾ ਹੈ, ਬਾਬਾ ਜੀ ਨਾਲ ਵੀ ਬਹੁਤ ਵਾਰ ਵਿਚਾਰ ਹੁੰਦੀ ਹੈ ਕਿ ਜੇ ਆਪਾਂ ਗੁਰਬਾਣੀ ਪੜ੍ਹੀਏ ਤੇ ਮੈਨੂੰ ਐ- ਐਵੇਂ ਲੱਗਦਾ ਹੈ ਕਿ ਸਾਇੰਸ ਜਿਹੜੀ ਹੈ ਉਹ ਨਿਕਲੀ ਗੁਰਬਾਣੀ ਚੋਂ। ਇਹ ਕਹਿਣਾ ਗਲਤ ਹੋਏਗਾ ਕਿ ਗੁਰਬਾਣੀ ਸਾਇੰਟੀਫਿਕ ਹੈ, ਮੈਨੂੰ ਐਂ ਲੱਗਦਾ ਹੈ ਕਿ ਸਾਇੰਸ ਜਿਹੜੀ ਹੈ ਗੁਰਬਾਣੀ ਚੋਂ ਨਿਕਲੀ।
ਦੋ ਹਜ਼ਾਰ ਬਾਰਾਂ ਦੇ ਵਿੱਚ ਵਰਲਡ ਲੈਵਲ ਤੇ ਬਹੁਤ ਵੱਡੀ ਨਵੀਂ ਇਨਵੈਂਸ਼ਨ ਹੋਈ। ਇੱਕ ਨਵੀਂ ਥਿਊਰੀ ਜਿਹੜੀ ਹੈ ਸੰਸਾਰ ਨੂੰ ਦਿੱਤੀ ਗਈ। ਸਾਇੰਸਦਾਨਾਂ ਨੇ ਇੱਕ ਨਵੀਂ ਰਿਸਰਚ ਕੱਢੀ ਜੁਲਾਈ ਚਾਰ ਦੋ ਹਜ਼ਾਰ ਬਾਰਾਂ ਦੇ ਵਿੱਚ। ਅੱਜ ਤੱਕ ਜਿੰਨੇ ਵੀ ਵਰਲਡ ਦੇ ਸਾਇੰਸਦਾਨ ਸਨ, ਸਾਇੰਟਿਸਟ ਸੀਗੇ, ਉਹਨਾਂ ਨੇ ਇੱਕ ਥਿਊਰੀ ਦਿੱਤੀ ਸੀ, ਬਿਗ ਬੈਂਗ ਥਿਊਰੀ। ਇਹ ਅਸੀਂ ਬੱਚਿਆਂ ਨੂੰ ਅੱਠਵੀਂ ਨੌਵੀਂ, ਸੱਤਵੀਂ ਅੱਠਵੀਂ ਨੌਵੀਂ ਦੇ ਸਿਲੇਬਸ 'ਚ ਬਿਗ ਬੈਂਗ ਥਿਊਰੀ ਆਉਂਦੀ ਹੈ। ਉਸ ਬਿਗ ਬੈਂਗ ਥਿਊਰੀ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਇਹ ਸੰਸਾਰ ਦੀ ਸਿਰਜਣਾ ਕਿਵੇਂ ਹੋਈ, ਕਿ ਇਹ ਸੰਸਾਰ, ਇਹ ਯੂਨੀਵਰਸ ਕਿਵੇਂ ਬਣਿਆ, ਇਹ ਧਰਤੀ, ਜਿੰਨੇ ਵੀ ਹੋਰ ਗ੍ਰਹਿ ਹਨ, ਸੂਰਜ, ਚੰਦਰਮਾ, ਇਹ ਸਾਰੇ ਕਿਵੇਂ ਬਣੇ, ਇਹ ਸਰੀਰਕ ਰੂਪ ਵਿੱਚ ਅਸੀਂ ਜਿਹੜੇ ਵਿਚਰ ਰਹੇ ਹਾਂ, ਜਿੰਨੇ ਜਾਨਵਰ ਹੈ, ਪਸ਼ੂ ਪੰਛੀ ਹੈ, ਕਿਵੇਂ ਬਣੇ। ਇਹ ਸਾਰੀ ਥਿਊਰੀ ਬਿਗ ਬੈਂਗ ਥਿਊਰੀ ਹੈ। ਔਰ ਸਾਇੰਟਿਸਟ ਬਹੁਤ ਕਈ ਸੌ ਸਾਲ ਉਹਨਾਂ ਨੇ ਰਿਸਰਚ ਕੀਤੀ। ਰਿਸਰਚ ਕਰਨ ਤੋਂ ਬਾਅਦ ਉਹ ਇੰਨਾ ਹੀ ਕੱਢ ਪਾਏ ਕਿ ਇੱਕ ਦਿਨ ਇੱਕ ਧਮਾਕਾ ਹੋਇਆ, ਉਸ ਧਮਾਕੇ ਦੇ ਨਾਲ ਇਹ ਸੰਸਾਰ ਦੀ ਸਿਰਜਣਾ ਹੋਈ। ਔਰ ਅੱਜ ਤੱਕ ਵੱਡੇ ਵੱਡੇ ਸਾਇੰਸਦਾਨ, ਸਾਇੰਟਿਸਟ ਇਸ ਗੱਲ ਤੋਂ ਮੁਨਕਰ ਸੀਗੇ ਕਿ ਪਰਮਾਤਮਾ ਨਾਮ ਦੀ ਕੋਈ ਚੀਜ਼ ਹੈ। ਸਾਇੰਸ ਪਰਮਾਤਮਾ ਨੂੰ ਨਹੀਂ ਮੰਨਦੀ। ਜਿਵੇਂ ਕਮਿਊਨਿਸਟ ਪਰਮਾਤਮਾ ਨੂੰ, ਰੱਬ ਨੂੰ ਨਹੀਂ ਮੰਨਦੇ, ਵੇ ਸਾਇੰਸ ਵੀ ਜਿਹੜੀ ਹੈ, ਸਾਇੰਟਿਸਟ ਵੀ ਜਿਹੜੇ ਨੇ, ਉਹ ਕਹਿੰਦੇ ਨੇ ਕਿ ਪਰਮਾਤਮਾ ਨਹੀਂ ਹੈ, ਜੋ ਕੁਛ ਹੈ ਉਹ ਅਸੀਂ ਆਪ ਕਰਦੇ ਹਾਂ। ਪਰ ਗੁਰੂ ਪਿਆਰਿਓ, ਜੁਲਾਈ ਚਾਰ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਐਸੀ ਨਵੀਂ ਰਿਸਰਚ ਸਾਹਮਣੇ ਆਈ, ਔਰ ਰਿਸਰਚ ਵੀ ਕਿਹਨਾਂ ਨੇ ਦਿੱਤੀ? ਜਿਹੜੇ ਕਹਿੰਦੇ ਸੀ ਪਰਮਾਤਮਾ ਨਹੀਂ ਹੈ। ਉਹੀ ਸਾਇੰਸ, ਉਹੀ ਸਾਇੰਸਦਾਨ, ਉਹੀ ਸਾਇੰਟਿਸਟ ਜਿਹੜੇ ਕਹਿੰਦੇ ਸੀਗੇ ਕਿ ਰੱਬ ਨਹੀਂ ਹੈ, ਉਹਨਾਂ ਨੇ ਕਿਹਾ ਨਹੀਂ, ਰੱਬ ਹੈ। ਉਹਨਾਂ ਨੇ ਇੱਕ ਨਵੀਂ ਥਿਊਰੀ ਕੱਢੀ, ਗੋਡਸ ਪਾਰਟੀਕਲ। ਉਹਦੇ ਵਿੱਚ ਇੰਡੀਆ ਦਾ ਵੀ ਇੱਕ ਸਾਇੰਟਿਸਟ ਸੀਗਾ। ਸਾਇੰਸਦਾਨਾਂ ਨੂੰ ਇਹ ਮੰਨਣਾ ਪਿਆ, ਅਖੀਰ ਦੇ ਵਿੱਚ ਸਾਇੰਸ ਨੂੰ ਇਹ ਮੰਨਣਾ ਪਿਆ ਕਿ ਇਹ ਜਿਹੜਾ ਸੰਸਾਰ, ਇਹ ਜਿਹੜਾ ਯੂਨੀਵਰਸ ਬਣਿਆ, ਜਿਸ ਧਰਤੀ ਤੇ ਆਪਾਂ ਰਹਿ ਰਹੇ ਹਾਂ ਜਾਂ ਜਿਹੜੇ ਹੋਰ ਗ੍ਰਹਿ ਹਨ, ਇਹ ਕਿਵੇਂ ਬਣੇ? ਇਹ ਗੋਡਸ ਪਾਰਟੀਕਲ ਨਾਮ ਦੀ ਇੱਕ ਥਿਊਰੀ ਉਹਨਾਂ ਨੇ ਦਿੱਤੀ। ਕਹਿੰਦੇ ਕਿ ਕਈ ਹਜ਼ਾਰ ਸਾਲ ਪਹਿਲਾਂ ਇੱਕ ਯੂਨੀਵਰਸ ਦੇ ਵਿੱਚ ਇੱਕ ਐਸੀ ਜਗ੍ਹਾ ਹੈ ਜਿਹਦੇ ਵਿੱਚੋਂ ਜਿਹੜੀ ਵੀ ਚੀਜ਼ ਨਿਕਲਦੀ ਸੀ ਉਹ ਵੱਡੀ ਹੋ ਜਾਂਦੀ ਹੈ। ਛੋਟੇ ਛੋਟੇ ਪਾਰਟੀਕਲਸ ਜਿਹੜੇ ਸੀ, ਜਦੋਂ ਉਸ ਜ਼ੋਨ ਵਿੱਚੋਂ ਨਿਕਲੇ, ਉਸ ਦਾਇਰੇ ਦੇ ਵਿੱਚੋਂ ਨਿਕਲੇ, ਤਾਂ ਉਹਨਾਂ ਨੇ ਆਪਣਾ ਮਾਸ ਲਿਆ। ਮਾਸ, ਸਾਇੰਸ ਦੀ ਥਿਊਰੀ ਜਿਹੜੇ ਬੱਚੇ ਪੜ੍ਹਦੇ ਆ ਸਾਇੰਸ, ਉਹਨਾਂ ਨੂੰ ਪਤਾ ਮਾਸ ਕੀ ਹੁੰਦਾ। ਉਹਨਾਂ ਦਾ ਇੱਕ ਆਕਾਰ ਬਣ ਗਿਆ।
ਤੇ ਸਾਇੰਟਿਸਟਾਂ ਨੇ ਇਹ ਕਿਹਾ ਕਿ ਇਹ ਜਿਹੜੀ ਛੋਟੀ ਚੀਜ਼ ਨੂੰ ਵੱਡਾ ਆਕਾਰ ਦੇਣ ਦੀ ਜਿਹੜੀ ਸ਼ਮਤਾ ਸੀਗੀ, ਇਹ ਕਿੱਥੋਂ ਆਈ? ਇਹ ਉਹਨਾਂ ਨੂੰ ਇੰਨੀ ਗੱਲ ਸਮਝ ਆਈ ਕਿ ਸਿਰਫ ਇੱਕ ਪਰਮਾਤਮਾ ਹੀ ਹੈ ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਆਕਾਰ ਦੇ ਸਕਦਾ ਸੀ, ਜਿਹਨਾਂ ਇੱਕ ਪਰਮਾਤਮਾ ਹੀ ਸੀ ਜਿਹਨੇ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ। ਇਹ ਜਿਤਨੀ ਵੀ ਆਪਣਾ ਨੇਚਰ ਦੇਖ ਰਹੇ ਹਾਂ, ਜੋ ਕੁਝ ਖਾਣ ਪੀਣ ਨੂੰ ਮਿਲ ਰਿਹਾ ਹੈ, ਇਹ ਜਿਹੜੀ ਹਵਾ ਹੈ, ਇਹ ਸਾਰੀ ਪਰਮਾਤਮਾ ਨੇ ਦਿੱਤੀ। ਔਰ ਸਾਇੰਟਿਸਟ ਇਸ ਗੱਲ ਨੂੰ ਹੁਣ ਮੰਨ ਗਏ ਕਿ ਪਰਮਾਤਮਾ ਨਾਮ ਦੀ ਚੀਜ਼ ਹੈ ਔਰ ਪਰਮਾਤਮਾ ਕਰਕੇ ਸਾਡਾ ਜਿਹੜਾ ਵੀ ਵਜੂਦ ਹੈ। ਔਰ ਉਹਨਾਂ ਨੇ ਇਸ ਥਿਊਰੀ ਦਾ ਨਾਮ ਰੱਖਿਆ ਗੋਡਸ ਪਾਰਟੀਕਲ। ਗੁਰੂ ਸਾਹਿਬ ਨੇ ਤਾਂ ਕਿੰਨੇ ਸੌ ਸਾਲ ਪਹਿਲਾਂ ਹੀ ਲਿਖ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਇੰਟਿਸਟ ਅਜੇ ਤੱਕ ਇਹ ਨਹੀਂ ਦੱਸ ਪਾਏ ਕਿ ਇਸ ਧਰਤੀ ਨੂੰ ਕਿਹਨੇ ਸਾਂਭਿਆ ਹੋਇਆ। ਗੁਰੂ ਸਾਹਿਬ ਕਿੰਨੇ ਸੌ ਸਾਲ ਪਹਿਲਾਂ ਹੀ ਕਹਿ ਗਏ, ਕਿਉਂਕਿ ਉਦੋਂ ਇਹ ਕਿਹਾ ਜਾਂਦਾ ਸੀਗਾ, ਕਹਿੰਦੇ ਕਿ ਇਸ ਧਰਤੀ ਨੂੰ ਧੌਲ ਧਰਮ ਦਿਆ ਕਾਬੂ, ਵੀ ਧੌਲ ਨੇ, ਇੱਕ ਬਲਦ ਨੇ ਆਪਣੇ ਸਿੰਗ ਤੇ ਟਿਕਾਇਆ ਹੋਇਆ। ਤੇ ਕਹਿੰਦੇ ਜਦੋਂ ਇੱਕ